ਲਓ ਜੀ, ਖਾਣੇ ਦੀ ਤਿਆਰੀ। ਹਮੇਸ਼ਾ ਦੀ ਤਰ੍ਹਾਂ ਬਲੌਗ ਕਰੋ ਸ਼ੁਰੂ।
ਹਾਂਜੀ।
ਆ ਸਿਰ ਤੇ ਚੁੰਨੀ ਲਈ ਅੱਜ।
ਸਾਰਿਆਂ ਨੂੰ ਸਵਾਗਤ ਹੈ HP Nandra vlogs ਤੇ। ਉਮੀਦ ਆ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ।
ਚਲੋ, ਗਲਾ ਕੁਛ ਕੁਛ ਠੀਕ ਹੋ ਗਿਆ ਆ, ਪਰ ਹਜੇ
ਫਰਕ ਆ, ਸਵੇਰੇ ਸਵੇਰੇ ਲੱਗਦਾ ਥੋੜਾ ਥੋੜਾ।
ਹਾਂ, ਹਜੇ ਪੂਰੀ ਤਰ੍ਹਾਂ ਨਹੀਂ ਹੋਇਆ। ਲੈ ਟੀਵੀ ਲਾਈਏ ਆਪਾਂ, ਬਾਅਦ ਚੋਂ ਲਾਉਂਦਾ ਟੀਵੀ। ਹੈਂ?
ਮੰਮੀ ਆ ਜਾਓ।
ਹਰਮਨ ਮਾਰੀ ਆਵਾਜ਼?
ਨਹੀਂ, ਮਾਰੋ ਆਵਾਜ਼।
ਇਹਨੂੰ ਹਮੇਸ਼ਾ ਦੀ ਤਰ੍ਹਾਂ ਆਵਾਜ਼ ਮਾਰਨੀ ਪੈਣੀ ਆ। ਹਰਮਨ! ਲਓ ਜੀ, 11 ਵੱਜ ਚੱਲੇ ਆ ਤੇ ਇੱਧਰ ਮਾਤਾ ਨੇ ਕੰਮ ਕਰ ਲਿਆ ਸਾਰਾ। ਆ ਜਾਓ ਮਾਤਾ ਅੰਦਰ। ਚਲੋ ਠੀਕ ਆ, ਆ ਜਾਓ ਫਿਰ। ਲਓ ਜੀ, ਕਰਦੇ ਆ ਨਾਸ਼ਤੇ ਦੀ ਸ਼ੁਰੂਆਤ ਮਿੱਸੀ ਰੋਟੀਆਂ ਨਾਲ। ਹਾਂਜੀ, ਪਲਕ ਚਲ ਗਈ ਸਕੂਲ, ਹਰਮਨ ਲੱਗਾ ਆਉਣ। ਅੱਜ ਉਹ ਸਕੂਲ ਵੀ
ਉਹ ਦਾਦੀ ਦੀ ਆ, ਆਪਣੀ ਉਹਨਾਂ ਦੀ।
ਉਹਦੇ ਕਾ
ਨਾਰਮਲ ਕੱਪੜੇ ਪਾ ਕੇ ਗਈ ਨਾ ਸਕੂਲ ਵੀ।
ਕੈਜੂਅਲ, ਹਾਂ।
ਛੁੱਟੀ ਉਹੀ ਟਾਈਮ ਆ?
ਛੁੱਟੀ ਤਾਂ ਉਹੀ ਟਾਈਮ।
ਚਲੋ ਠੀਕ ਹੈ ਜੀ, ਓਕੇ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ। ਆਹ ਕਿਹੜੀ ਕਰਤੂਤ ਕੀਤੀ ਓਏ? ਓਏ, ਇੱਧਰ ਮੂੰਹ ਕਰ ਯਾਰ ਐ ਨੂੰ।
ਕਰ ਇਧਰ ਨੂੰ। ਕਹਿੰਦਾ, ਮੈਂ ਇਹਨੂੰ ਕਿਹਾ ਜਾ ਦੁਕਾਨ 'ਚ ਸਿਲੰਡਰ ਲਾ ਦੇ। ਅੱਛਾ, ਕੱਲ ਸਿਲੰਡਰ ਲਾਤਾ, ਗਾਲਾਂ ਤਾਂ ਜਾਣੀ ਕਿ ਖਾਣੀਆਂ ਹੀ ਹੁੰਦੀਆਂ ਇਹਨੇ।
ਸਿਲੰਡਰ ਲਾਤਾ ਉਹ।
ਮੈਂ ਕਿਹਾ ਚੱਲ ਇੱਧਰ ਤੁਸੀਂ ਪਹਿਲਾਂ ਮੰਮੀ ਨਹਾਤੇ, ਫਿਰ ਤੁਸੀਂ ਨਹਾਤੇ, ਫਿਰ ਇਹ ਨਹਾਤਾ, ਫਿਰ ਉਹ ਰੂਬਾ ਨੇ ਨਹਾਉਣਾ। ਮੈਂ ਕਿਹਾ ਚੱਲ ਉੱਧਰ ਗੀਜ਼ਰ 'ਚ ਜਿਹੜਾ ਬਿਜਲੀ ਵਾਲਾ ਉਹ 'ਚ ਪਾਣੀ ਰਹਿ ਜਾਊਗਾ, ਚੱਲ ਇੱਧਰ ਜਿਹੜਾ ਸਿਲੰਡਰ ਵਾਲਾ ਮੈਂ ਲਾ ਲੂੰਗੀ, ਮੈਂ ਕੱਪੜੇ ਧੋਣੇ ਆ, ਨਾਲੇ ਮੈਂ ਨਹਾਉਣਾ ਆ। ਅੱਛਾ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਸਿਲੰਡਰ ਲਾਇਆ ਆ? ਹੋਰ ਕਹਿੰਦਾ ਲਾਤਾ। ਮੈਂ ਕਿਹਾ ਚੱਲਿਆ ਤਾਂ ਨਹੀਂ। ਕਹਿੰਦਾ ਮੈਂ ਤਾਂ ਔਨ ਹੀ ਨਹੀਂ ਕੀਤਾ।
ਤੇ ਮੇਰੀ ਗੱਲ ਸੁਣ, ਉਧਰ ਸਿਲੰਡਰ ਲਾਉਣ ਦਾ ਫਾਇਦਾ ਕੀ ਫਿਰ ਜੇ ਔਨ ਹੀ ਨਹੀਂ ਕੀਤਾ?
ਨਹੀਂ, ਨਹੀਂ, ਪਤਾ ਕੀ
ਮੈਨੂੰ ਪਤਾ ਥੋੜਾ ਡਾਊਟ ਸੀਗਾ, ਮੈਂ ਕਿਹਾ ਲੀਕ ਨਾ ਕਰ ਦੇ।
ਓਏ ਹਰਮਨ, ਪਤਾ ਕੀ ਕਹਿੰਦਾ? ਉਹਦੀ ਨਾ ਥੋੜੀ ਜਿਹੀ ਲੋੜ ਹੋਊਗੀ, ਉਦੋਂ ਕਰ ਲਵਾਂਗੇ। ਪਾਣੀ ਤੱਤਾ ਬਹੁਤ ਜ਼ਿਆਦਾ ਆਉਂਦਾ।
ਇੱਥੋਂ ਕੱਢਣੀ ਭਰਾਵਾ ਉਹ।
ਉਹ ਕਰੀ, ਅੱਛਾ, ਉਹਨੂੰ ਸੈੱਟ ਕਰ ਦੇ ਉਹਦਾ ਨਾ। ਆਹੋ, ਇੱਥੋਂ ਹੀ ਹੈ, ਮੈਨੂੰ ਪਤਾ ਇੱਥੋਂ ਹੀ ਇੰਨੀ ਆ। ਤੇ ਉਹ ਨਾ ਪਾਣੀ ਬਹੁਤ ਜ਼ਿਆਦਾ ਗਰਮ, ਹੱਥ ਹੀ ਨਹੀਂ ਲੱਗਦਾ। ਖਰੇ ਤਾਂ ਹਾਲੇ ਮੌਸਮ ਨਹੀਂ ਹੋਇਆ ਠੰਡਾ।
ਜਿਹੜਾ ਗੀਜ਼ਰ ਆਂਦਾ ਨਾ ਗੈਸ ਵਾਲਾ, ਉਹ 'ਚ ਪਾਣੀ ਗਰਮ ਹੀ ਆਉਣਾ ਹੁੰਦਾ ਆ।
ਉਹ ਸਮਝੇ ਨਹੀਂ ਤੁਸੀਂ, ਇਹਦੇ ਵਿੱਚ ਦੋ ਤਿੰਨ ਪੁਆਇੰਟ
ਆ, ਮਿਕਸ ਵੀ ਆਂਦਾ, ਉਹ ਕਰਨਾ ਪੈਂਦਾ ਨਾ ਫੰਕਸ਼ਨ ਉਹ ਤਾਂ।
ਬਹੁਤ ਜ਼ਿਆਦਾ ਗਰਮ ਆ। ਉਹ ਸਿਆਲਾਂ 'ਚ ਕੰਮ ਆਉਂਦਾ, ਭਰ ਸਿਆਲ, ਪਰ ਸਿਆਲ ਮੈਨੂੰ ਤਾਂ ਲੱਗਦਾ ਗਰਮੀਆਂ 'ਚ ਨਿਕਲ
ਐਤਕੀ ਸਹੀ ਗੱਲ ਐ, ਐਤਕੀ ਸਿਆਲ ਆਉਣਾ ਹੀ ਨਹੀਂ ਲੱਗਦਾ।
ਮੈਂ ਹੁੱਡੀਆਂ ਲੈ ਕੇ ਆਇਆ ਸਪੈਸ਼ਲ।
ਦੇਖੋ ਜੀ, ਮੂੰਗਫਲੀ ਆ ਗਈ, ਸਾਗ ਆ ਗਿਆ, ਕਿੰਨੂ ਆ ਗਏ, ਪਰ ਸਿਆਲ ਨਹੀਂ ਆਇਆ।
ਠੰਡ ਨਹੀਂ ਆਈ।
ਠੰਡ ਨਹੀਂ ਆਈ। ਮੂਲੀਆਂ ਤਾਂ ਆਉਂਦੀਆਂ ਰਹਿੰਦੀਆਂ, ਪਰ ਠੰਡ ਨਹੀਂ ਆਈ। ਠੰਡ ਪਤਾ ਨਹੀਂ ਕਿੱਥੇ ਰਹਿ ਗਈ।
ਸਹੀ ਗੱਲ ਆ, ਚਲੋ ਠੀਕ ਆ ਜੀ।
ਪਿਛਲੀ ਵਾਰ ਜ਼ਿਆਦਾ ਆ ਗਈ ਸੀ, ਐਤਕੀ
ਆਹੋ, ਐਤਕੀ ਘੱਟ ਆਈ ਆ।
ਪਤਾ ਨਹੀਂ।
ਠੰਡ ਪੈਣੀ ਬਹੁਤ ਐਤਕੀ।
ਪਿਛਲੀ ਵਾਰ ਠੰਡ ਬਹੁਤ ਸੀਗੀ।
ਐਤਕੀ ਪੈਣੀ ਬਹੁਤ ਆ ਠੰਡ।
ਪੈਣੀ ਠੰਡ ਪਊਗੀ।
ਦੇਖੋ, ਇਹਦਾ ਟਾਈਮ ਦੱਸੂ ਪੈਂਦੀ ਕਿ ਨਹੀਂ ਪੈਂਦੀ।
ਅੱਛਾ, ਤੁਸੀਂ ਇਹ ਦੇਖੋ,
ਇੱਕੋ ਦਮ ਹੀ ਪੈਣੀ ਤੇ ਦੋ ਦਿਨ ਠੰਡ ਹੋ ਗਈਆਂ।
ਠੰਡ ਕਿੱਥੇ ਹੋਈ ਅਜੇ?
ਪੈਣੀ ਹੈ ਪੈਣੀ।
ਹਰਮਨ, ਸਾਨੂੰ ਨਹੀਂ ਲੱਗਦੀ ਠੰਡ।
ਅੱਧੇ ਤਾਂ ਜੇ ਬਨੈਣ ਪਾ ਕੇ ਬੈਠਾ ਮੈਂ, ਠੰਡ ਕਿੱਥੇ ਹੋਈ ਆ ਫੇਰ?
ਸਵੇਰੇ ਅੱਧੀ ਵਾਰ ਪਾਪਾ ਨੇ ਟੀ-ਸ਼ਰਟ ਪਾਈ ਸੀ, ਅੱਧੀ ਵਾਰ ਮੈਂ ਪਾਈ, ਚੁੰਨੀ ਲੈ ਗਏ ਪੂਰ ਪੱਲੂ ਨੂੰ ਛੱਡਣ ਗਏ ਉੱਥੇ ਗੱਡੀ ਖੜੀ ਕਰਕੇ ਸਾਨੂੰ ਆ ਜਿੰਨੇ ਇੱਥੇ
ਕੋਈ ਠੰਡ ਮੌਸਮ ਦੇ
ਪਤਾ
ਦਵਾਈ ਲੈਣ ਆਉਂਦੇ ਆ ਨਾ
ਵਿੱਚ ਠੰਡਕ ਜ਼ਰੂਰ ਆਈ ਆ, ਪਰ ਹਜੇ ਠੰਡ ਨਹੀਂ ਹੋਈ।
ਐ ਜੀ, ਆ ਜਿੰਨੇ ਇੱਥੇ ਦਵਾਈ ਲੈਣ ਆਉਂਦੇ ਆ ਨਾ, ਵਿਚਾਰੇ ਸਿਹਤ ਦੇ ਕਮਜ਼ੋਰ, ਉਹਨਾਂ ਨੇ
ਨਹੀਂ ਨਹੀਂ,
ਕਮਜ਼ੋਰ ਜੈਕਟਾਂ।
ਸਾਰਿਆਂ ਨੇ ਨਾ ਜੈਕਟਾਂ ਕੋਟ ਪਾਏ ਹੋਏ ਜਿਹੜੇ ਇੱਥੇ ਵੇ ਖੜੇ
ਇਹ ਸਕੂਟਰਾਂ ਤੇ ਜਾਂਦੇ ਆ,
ਉਹ ਨਸ਼ੇੜੀ
ਨਸ਼ੇ ਜਿਹੜੇ ਆਹੋ ਸਹੀ ਗੱਲ, ਦਵਾਈ ਲੈਣ ਆਉਂਦੇ ਆ
ਮੋਟਰਸਾਈਕਲਾਂ ਤੇ।
ਆਹੋ, ਦਵਾਈ ਲੈਣ ਆਉਂਦੇ ਆ ਨਸ਼ੇੜੀ ਸਾਰੇ, ਉਹਨਾਂ ਨੂੰ ਠੰਡ ਲੱਗਦੀ, ਮਾੜੇ ਸਰੀਰ ਉਹਨਾਂ ਦੇ।
ਇੱਥੇ। ਇਹਦੇ ਵਿੱਚ ਕਾਦੀ ਆਈ ਜਦੋਂ ਸਿਵਲ ਹਸਪੀਟਲ ਵਾਲਿਆਂ ਨੇ ਇੱਥੇ ਬਣਾਇਆ ਤਾਂ
ਨਹੀਂ ਨਹੀਂ, ਇਹ
ਆਹ ਬਿਲਕੁਲ ਬਿਲਕੁਲ।
ਦਵਾਈ ਲੈਣ ਆਉਂਦੇ ਆ ਉਹ।
ਮੋਟਰਸਾਈਕਲਾਂ ਤੇ ਜਾਂਦੇ ਆ ਨਾ, ਇਹਨਾਂ ਨੂੰ ਤਾਂ ਠੰਡ ਲੱਗਦੀ ਆ।
ਉਹ ਮਾਤਾ ਸਰੀਰ ਵੀ ਮਾੜੇ ਆ,
ਇਹ ਜਿਹੜੇ ਆ ਨਸ਼ੇੜੀ, ਇਹਨਾਂ ਦੇ ਸਰੀਰ ਮਾੜੇ ਹੀ ਆ।
ਆਹੋ, ਇਹਨਾਂ ਦੇ ਵੀ ਮਾੜੇ ਨੇ।
ਨਸ਼ੇ ਕਰ ਕਰਕੇ ਸਰੀਰ ਮਾੜੇ ਹੋਏ ਆ।
ਤੇ ਚੱਜ ਦੇ ਹੋਣ ਤੇ ਨਸ਼ੇ ਕਰਦੇ ਆ ਤੇ ਤਾਂ ਹੀ ਇਹਨਾਂ ਦੇ ਸਰੀਰਾਂ 'ਚ ਜਾਨ ਹੈਗੀ।
ਹਾਂ
ਨਹੀਂ, ਮੈਂ ਇਹਨਾਂ ਦੀ ਗੱਲ ਕਰਦੀ ਆ, ਸਕੂਟਰ ਮੋਟਰਸਾਈਕਲ ਤੇ ਜਾਂਦੇ ਨਾ ਤਾਂ ਲੱਗਦੀ ਠੰਡ।
ਔਰ ਇਹਦੀ ਤੇ ਛੱਡੋ ਏ, ਮੋਟਰਸਾਈਕਲ ਤੇ ਲੱਗਦੀ ਹੈ ਠੰਡ ਇਹਨਾਂ
ਹਾਂ, ਉਦਾਂ ਨਹੀਂ ਲੱਗਦੀ।
ਹਾਂ, ਚਲੋ ਠੀਕ ਹੈ ਜੀ, ਹੁਣ
ਇਹ ਤਾਂ ਕਿਸੇ ਨੂੰ ਮਾੜੀ ਜਿਹੀ ਠੰਡ ਲੱਗੀ ਇਹਨੇ ਨਾਲ ਹੀ ਇਹ ਮੰਮੀ ਕੁਝ ਕੰਮ ਹੋ ਗਿਆ ਅੱਛੀ
ਚਲੋ ਠੀਕ ਹੈ ਜੀ, ਕਰੀਏ ਹੁਣ ਆਪਣੇ ਕੰਮ, ਚੱਲੀਏ ਦੁਕਾਨ ਨੂੰ।
ਗਲੀ ਦਾ ਰੁਮਾਲ ਭਰ ਦੇਣਾ।
ਤੇ ਬਲੌਗ ਰਹਿ ਗਿਆ ਆਪਣਾ ਥੋੜਾ ਜਿਹਾ, ਦੇਖ ਕੇ ਫਿਰ ਹੋਈਏ ਕਰੀਏ ਕੰਮ।
ਅੱਜ ਮੈਂ ਬਣਾਣੀ ਕੜੀ, ਕੜੀ ਬਣਾਣੀ ਤੇ ਲੱਸੀ ਮੈਨੂੰ ਲਿਆ ਦਿਓ, ਬੇਸਣ ਹੈਗਾ, ਸਾਰਾ ਕੁਝ ਹੈਗਾ।
ਹਾਂਜੀ, ਅੱਜ ਕੜੀ ਬਣਾਉਣੀ, ਪਹਿਲਾਂ ਲੱਸੀ ਵਿੱਕੀ ਹੋਣਾ ਕੋ, ਵਿੱਕੀ ਹੋਣਾ ਕੋ ਪਹਿਲਾਂ ਲੈ ਕੇ ਆਉਣਾ, ਜੇ ਨਾ ਮਿਲੀ ਫੇਰ ਹੀ ਬੇਕਰੀ ਜਾਓ।
ਮੰਮੀ ਪਿਛਲੀ ਵਾਰ ਪਤਾ ਇਹਨਾਂ ਨੇ ਲੱਸੀ ਯਾਰ ਡੈਰੀ ਭੱਲਿਆਂ ਦੀ ਡੈਰੀ ਤੋਂ ਲੈ ਕੇ ਆਏ ਸੀ, ਖੱਟੀ ਪਤਾ ਕਿੰਨੀ ਸੀਗੀ।
ਡੈਰੀ ਤੋਂ ਲਿਆਓ ਲੱਸੀ। ਖੱਟੀ ਸੀ ਉਹ, ਹਾਂ, ਖੱਟੀ ਲੱਸੀ,
ਆ ਰਹਿਣ ਦੋ ਤੁਸੀਂ, ਇਹਦੇ ਵਿੱਕੀ ਤੋਂ ਲਿਆਓ ਪੈਕਟ, ਜੇ ਤਾਂ ਮਿਲ ਗਏ 800 ਗ੍ਰਾਮ ਦਾ ਪੈਕਟ ਉਹ ਲਿਆਇਓ, ਨਾ ਮਿਲਿਆ ਫਿਰ ਕਿਲੋ ਦਾ ਹੀ ਲਿਆਇਓ।
ਦੇਖ ਦਾਂਗੇ, ਦੇਖ ਲਾਂਗੇ ਜਿੱਦਾਂ ਵੀ ਮਿਲਿਆ।
ਚਲੋ ਲਿਆ ਕੇ ਦੇ ਕੇ ਜਾਈਓ।
ਚਲੋ ਠੀਕ ਹੈ ਜੀ, ਮੈਂ ਲਿਆ ਕੇ ਤੁਹਾਨੂੰ ਦੇ ਕੇ ਫਿਰ ਜਾਣਾ ਦੁਕਾਨ ਤੇ।
ਖੱਟੀ ਸੀ, ਪਰ ਕੜੀ ਸਵਾਦ ਬਣੀ ਸੀ।
ਹੈ
ਅੱਜ 2:15 ਹੋ ਗਏ ਆ, 2:30 ਵੱਜ ਚੱਲੇ ਆਲਮੋਸਟ, ਤੇ ਆਪਾਂ ਹੋ ਗਏ ਲੇਟ।
ਆਹੋ ਠੀਕ ਹੈ ਨਾ।
ਚਲੋ ਜੀ, ਆਪਾਂ ਹੁਣ ਲੱਗੇ ਸੇ ਖਾਣ। ਤੇ ਹਾਂਜੀ, ਤੁਸੀਂ ਕਿੱਧਰੋਂ ਆਏ ਜੀ?
ਮੈਂ ਆਇਆ ਪ੍ਰਿੰਸ ਦਾ।
ਚੱਲ ਪਿਆ ATM ਕਿ ਨਹੀਂ?
ਮੈਂ ਵੀ 5000 ਆ ਗਿਆ ਮੇਰਾ।
ਇਹਨੇ ਸਵੇਰੇ ਮੋਏ ਨੇ ਪੰਜ ਵਾਰ ਗਿਆ, ਕਹਿੰਦਾ ਮੰਮਾ ਨੂੰ ਹਰ ਵਾਰ ਚੇਤਾ ਭੁੱਲ ਜਾਂਦਾ 5000 ਰੁਪਈਆ ਕਿੱਥੇ ਪਿਆ।
ਹਿਸਾਬ ਕਰਕੇ ਨਾ ਹਰ ਵਾਰ ਚੇਤਾ ਭੁੱਲ ਜਾਂਦਾ, ਫਿਰ ਉਹਨੂੰ ਹਿਸਾਬ ਦੇਣਾ ਪੈਂਦਾ ਨਾ। ਆਰਾਮ ਨਾਲ ਖਾਣਾ ਹੈ, ਜਾਣਾ ਹੈ ਕਦੇ?
ਜਾਣਾ ਹੁਣ
ਨਾ ਪਹਿਲਾਂ ਮੈਂ।
ਅੱਛਾ ਚਲੋ ਠੀਕ ਹੈ ਜੀ, ਮਿਲਦੇ ਸੇ ਖਾ ਕੇ। ਤੇ ਕੁੜੀ ਨੂੰ ਲਿਆਉਣ ਦਾ ਵੀ ਟਾਈਮ ਹੋ ਚੱਲਾ ਸਾਡਾ, ਫਿਰ ਥੋੜੀ ਦੇਰ ਹੋਰ ਆ, ਅੱਧਾ ਘੰਟਾ ਰਹਿ ਗਿਆ।
ਹੋਰ ਕੀ। ਤੇ ਅੱਛਾ, ਉਹਦਾ ਵੀ ਪੰਜ ਆ ਗਿਆ,
ਚਲੋ ਮਿਲਦੇ ਆ ਫਿਰ, ਇਹਨਾਂ ਨੂੰ ਗੱਲ ਕਰ ਲੈਣ ਦਿਓ ਜੀ।
ਉਹਦਾ ਪੰਜ ਆ ਗਿਆ।
ਨਾ ਜੀ, ਦਾਲ ਚੌਲ, ਕੜੀ ਚੌਲ,
ਰਲਾ ਕੇ ਪਾਤੇ ਟਿਫਨ।
ਬਸ ਠੀਕ ਹੈ। ਪਲਕ ਨੂੰ ਲੈਣ ਜਾਣ ਦੀ ਤਿਆਰੀਆਂ, ਵਿਚਾਰੀ ਨੂੰ ਰੋਟੀ ਵੀ ਉਸੇ ਗੱਡੀ 'ਚ ਖਾਣੀ ਪੈਂਦੀ ਆ।
ਹੋਰ ਕੀ, ਹੋਰ ਢੱਕ ਦੇਣਾ।
ਚਲੋ ਆ ਜਾਓ ਫਿਰ, ਹੈਂ ਚੱਲਦੇ ਫਿਰ ਆਪਾਂ। ਹਾਂਜੀ ਮਾਂ ਆਏ ਫਿਰ ਉਹਨੂੰ ਲੈ ਕੇ ਪਲਕ ਨੂੰ ਅਸੀਂ, ਹੈਂ। ਹੋਰ ਮੈਂ ਕਿਹਾ ਵਿਚਾਰੀ ਨੂੰ ਰੋਟੀ ਵੀ ਉੱਥੇ ਖਾਣੀ ਪੈਂਦੀ ਆ, ਫਿਰ ਟਾਈਮ ਨਹੀਂ ਹੁੰਦਾ ਮੁੜ ਕੇ ਉਹਦੇ ਕੋਲ।
ਵਿਚਾਰੇ ਕੋਲ ਟਾਈਮ ਹੀ ਨਹੀਂ।
ਆਹ ਚਲਿਏ ਜੀ, ਚਲੋ ਆ ਜਾਓ ਫਿਰ।
ਆਏ ਮੰਮੀ। ਲਓ ਜੀ, ਅਸੀਂ ਚੱਲੇ ਸੀ ਪਲਕ ਦੇ ਸਕੂਲ ਤੇ ਉੱਥੋਂ ਆ ਨਾ ਨਗਰ ਕੀਰਤਨ ਜਾ ਰਿਹਾ ਆ ਜੀ ਜਲੰਧਰ। ਇਹ ਕਿਸੇ ਪਿੰਡ ਚੋਂ ਨਿਕਲਿਆ ਆ ਨਗਰ ਕੀਰਤਨ, ਲਿੱਦੜਾ।
ਲੱਦੜਾ ਜੋ ਨਿਕਲਿਆ ਹੋਣਾ।
ਹਾਂ।
ਗੱਡੀਆਂ ਵੀ ਜਾ ਰਹੀਆਂ ਆ। ਤੇ ਵਾਹਿਗੁਰੂ ਬਾਬਾ ਜੀ। ਆ ਫੜਿਓ, ਪ੍ਰਸ਼ਾਦ ਲਈਏ।
ਲੈ ਲੈ, ਮੇਰੇ ਹਿੱਸੇ ਦਾ ਵੀ ਲੈ ਲਾ। ਹਾਂ, ਅਲ ਹੜ ਅਲ ਹੜ, ਬਣਾ ਲਾ ਪਹਿਲਾਂ।
ਵਾਹਿਗੁਰੂ ਬਾਬਾ, ਆਏ ਮੱਥਾ ਟੇਕਣਾ ਸੀਗਾ ਮੈਂ। ਵਾਹਿਗੁਰੂ ਬਾਬਾ ਜੀ, ਸੰਗਤ ਦੇ ਦਰਸ਼ਨ ਕਰੋ ਤੁਸੀਂ ਵੀ ਸਾਰੇ।
ਹੋਈ ਨਿਆਣਿਆਂ ਨੂੰ ਦੇਖੋ ਅੱਜ ਕਿੱਦਾਂ ਰੰਗ ਬਰੰਗੇ ਨਿਆਣੇ ਸਾਰੇ।
ਕੈਜੂਅਲ ਆਏ ਨਾ ਸਾਰੇ ਅੱਜ।
ਕੈਜੂਅਲ ਆਏ ਆ, ਦੇਖੋ ਕਿੱਦਾਂ ਰੰਗ ਬਰੰਗੇ ਪਾ ਕੇ। ਚਲੋ ਦੇਖਦੇ ਆ ਪਲਕ ਨੂੰ ਵੀ ਹੁਣ।
ਸੋਹਣੇ ਲੱਗਦੇ ਆ। ਛੋਟੀ ਛੋਟੀਆਂ ਕੁੜੀਆਂ ਸੂਟ ਪਾਇਆ ਕਿੰਨਾ ਸੋਹਣਾ ਲੱਗਦਾ ਆ।
ਆਹ ਦੇਖੋ ਜੀ, ਸਾਰੇ ਨਿਆਣੇ ਆ ਨਾ ਰੰਗ ਬਰੰਗੇ ਕੱਪੜੇ ਪਾ ਕੇ ਅੱਜ। ਅੱਜ ਬੜੇ ਮਤਲਬ ਇਹਨਾਂ ਨੂੰ ਵੀ ਰਿਲੈਕਸ ਮਿਲੀ ਹੋਣੀ ਆ ਯੂਨੀਫਾਰਮ ਤੋਂ।
ਯੂਨੀਫਾਰਮ ਤੋਂ। ਬਹੁਤ ਸੋਹਣਾ ਲੱਗਦਾ ਕੁੜੀ ਸੂਟ ਪਾਇਆ ਹੋਇਆ ਦੇਖ।
ਆਹ ਦੇਖੋ ਕੀ ਕਰੀ ਜਾਂਦੇ ਆ। ਹਾਂ,
ਇਹਦਾ ਨਾਮ ਮੈਨੂੰ ਯਾਦ ਭੁੱਲ ਗਿਆ ਆ।
ਦੇਖੋ ਤਾਂ ਸਾਰੇ ਜਾਣੇ। ਹਾਂਜੀ,
ਆ ਗਿਆ, ਬੋਲ।
ਹਾਂ ਵੀ ਮੁੱਟਿਆ, ਕਿੱਦਾਂ?
ਸਹੀ, ਕਿੱਦਾਂ ਰਿਹਾ ਫਿਰ?
ਵਧੀਆ।
ਕੀ ਸੀਗਾ ਅੱਜ ਉੱਥੇ?
ਉਹ ਟੀਚਰਾਂ ਨੱਚਦੀਆਂ ਨਹੀਂ ਹੁੰਦੀਆਂ ਸੀ।
ਨਹੀਂ ਨਹੀਂ, ਉਹ ਲੰਗਰ 'ਚ
ਕੜੀ ਚਾਵਲ।
ਕੜੀ ਚਾਵਲ ਸੀਗੇ। ਚਲੋ ਠੀਕ।
ਸਵਾਦ ਨਹੀਂ।
ਲੰਗਰ 'ਚ ਕੜੀ ਚਾਵਲ ਖਾ ਕੇ ਆਏ ਸੀ ਤੇ ਅਸੀਂ ਵੀ ਇਹਦੇ ਲਈ ਕੜੀ ਚਾਵਲ ਲੈ ਆਏ। ਹੁਣ ਕਹਿੰਦੀ ਮੈਂ ਖਾਣੇ ਨਹੀਂ ਹੈਗੇ।
ਕਹਿੰਦੀ ਕੀ ਬਣਾਇਆ? ਮੈਂ ਕਿਹਾ ਡੱਬਾ ਖੋਲ ਕੇ ਦੇਖ, ਕੜੀ ਚੌਲ।
ਤੇ ਟਿਊਸ਼ਨ ਤੇ ਨਹੀਂ ਜਾਣਾ? ਕਿਉਂ ਨਹੀਂ ਜਾਣਾ ਹੈਗਾ?
ਚੱਲ ਕੜੀ ਚੌਲ ਤਾਂ ਖਾ ਲਾ।
ਤਾਂ ਫਿਰ ਰੋਟੀ ਤਾਂ ਖਾ ਲਾ।
ਵੀ ਦੇਖਦੇ ਆ ਘਰੇ ਜਾ ਕੇ ਕੀ ਪਲਾਨ ਆ।
ਮੈਡਮ ਦਾ ਮੈਸੇਜ ਆ ਗਿਆ ਅੱਜ,
ਕੀ?
Today no tuition,
today ਤੇ ਟੁਮਾਰੋ ਦੋਨੇ।
ਟੁਮਾਰੋ ਵੀ।
ਪਹਿਲੂ ਕੱਲ ਕੱਲ ਛੁੱਟੀ ਆ, ਕੱਲ ਮਜ਼ੇ ਕਰੋ ਫਿਰ।
ਸਕੂਲ ਛੁੱਟੀ ਆ।
ਚਲੋ ਫਿਰ ਮਜ਼ਾ ਕਰੋ।
ਕੱਲ ਬਾਬਾ ਜੀ ਦਾ ਬਰਥਡੇ ਆ।
ਟਿਊਸ਼ਨ ਤੋਂ ਵੀ ਛੁੱਟੀ ਆ ਕੱਲ।
ਕੱਲ ਬਾਬਾ ਜੀ ਦਾ ਬਰਥਡੇ ਆ।
4 ਹੋ ਗਏ ਤਾਂ ਆਪਾਂ ਆ ਗਏ ਘਰੇ।
ਖਾਣੀ ਨਹੀਂ ਗੀ।
ਤੇ ਕਿੰਨੇ ਨਹੀਂ ਖਾਣੀ?
ਜਾਣਾ ਕਦੋਂ ਹੁਣ? ਹਰਮਨ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਭੁੱਖ ਨੀ ਲੱਗੀ ਕਹਿੰਦਾ ਮੈਨੂੰ।
ਹਾਂ, ਚਲੋ ਮੈਂ ਫਿਰ ਥੋੜੇ ਜਿਹੇ ਖਾਣੇ ਚੌਲ ਯਾਰ, ਜ਼ਿਆਦਾ ਨਹੀਂ ਖਾਣੇ ਹੈਗੇ ਹੈ, ਮਤਲਬ ਚਾਰ ਕੁ ਚਮਚੇ ਬਸ, ਟੇਸਟ ਦੇਖਣਾ ਇਕੱਲਾ।
ਤਿੰਨ। ਕੋਈ ਨਾ, ਠੀਕ ਠੀਕ ਆ।
ਠੀਕ ਹੈ ਜੀ, ਚਲੋ ਓਕੇ ਜੀ, ਲੈ ਆਓ ਪਾ ਕੇ ਫਿਰ। ਆਪਾਂ ਰੋਟੀ ਖਾਣੀ ਨਹੀਂ ਸੀ ਪਰ ਕੜੀ ਚੌਲ ਦੇਖ ਕੇ ਰਹਿ ਨਹੀਂ ਹੋਇਆ, ਇਸ ਕਰਕੇ ਹੁਣ ਥੋੜੇ ਜਿਹੇ ਖਾਣ ਲੱਗੇ ਆਪਾਂ।
ਚਲੋ ਮੈਂ ਚੌਲ ਉਧਰ ਛਾੜ ਤੇ, ਚਲੋ ਖਾ ਲਓ।
ਤੇ ਚਲੋ ਇੱਧਰ ਵੀ ਖਾਣ ਰਹੇ ਆ। ਤੇ ਹਰਮਨ
ਕਹਿੰਦਾ ਮੈਂ ਨਹੀਂ ਖਾਣੀ।
ਓਕੇ, ਚਲੋ ਠੀਕ ਆ ਜੀ,
ਮੰਮੀ ਦੋਨੋਂ ਪਾਸੇ ਰੋਟੀ ਮੰਮੀ ਨੇ ਚੋਪੜੀ ਦੇਖੋ। ਮੰਮੀ ਜੀ, ਮੰਮੀ ਜੀ, ਕਿੱਧਰ ਸੇ ਫੜेंगे ਇਸਕੋ?
ਜਿੱਦਾਂ ਮਰਜ਼ੀ ਫੜੋ। ਚਲੋ ਮਿਲਦੇ ਆ ਖਾਣਾ ਖਾ ਕੇ। ਲਓ ਜੀ, 4 ਵੱਜ ਗਏ ਆ ਤੇ ਇੱਧਰ ਹੁਣ ਤੁਸੀਂ ਚੱਲੇ ਕੋਠੇ ਕੱਪੜੇ ਲੈਣ।
ਹੋਰ ਕੀ, ਕੱਪੜੇ ਲਿਆਵਾਂ ਤੇ ਥੋੜੇ ਜਿਹੇ ਕੱਪੜੇ।
ਕੱਪੜੇ ਲਿਆ ਕੇ ਤਾਂ ਅੱਜ ਏਸੀ ਲਾ ਕੇ ਤੇ ਇੱਧਰ ਸੁਕਾ ਲਓ।
ਹਾਂ, ਬਲੋਰ।
ਬਲੋਰ ਲਾ ਕੇ ਨਾ ਇੱਧਰ ਸੁਕਾ ਲਓ।
ਪਤਾ ਕੀ ਆ, ਕੱਪੜੇ 3-4 ਦਿਨ ਹੋ ਗਏ ਨਾ ਪੈਂਟ
ਔਨ ਕਰ ਏਸੀ, ਔਨ ਕਰ ਏਸੀ ਤੇ ਸਾਨੂੰ ਪਤਾ ਚੱਲਦਾ।
ਤੇ ਹੁਣ ਮੈਂ ਲਿਆਉਣੀ ਆ ਕੋਠੇ ਤੋਂ।
ਹਾਂ, ਚੱਕ ਰਿਮੋਟ। ਰਿਮੋਟ ਚੱਕ।
ਰਿਮੋਟ ਦੇਣੀ ਮੰਮੀ, ਲਿਆਓ।
ਕਰੋ ਔਨ।
ਇੰਨਾ ਮੰਮੀ ਕੋਲ ਜ਼ਿਆਦਾ ਆ।
ਔਨ ਕਰ। ਹਾਂ, ਇੱਧਰ ਦਿਖਾ। ਆ ਮੂਡ।
ਹਾਂ।
ਮੂਡ ਤੋਂ dry, fan, auto, heat.
Heat.
ਬਸ।
24 ਤੇ।
ਉਹ ਕੋਈ ਚੱਕਰ ਨਹੀਂਗਾ, ਸਹੀ ਰਹਿਣਾ ਹੈ 24 ਤੇ।
ਹੁਣ ਆ ਕੇ ਚਲਾਵਾਂ?
ਆਉਂਦਾ ਰਹਿਣ ਦੇ, ਥੋੜਾ ਟਾਈਮ ਲੱਗਣਾ ਇਹਨੂੰ ਚੱਲਣ ਨੂੰ।
ਚਲੋ ਠੀਕ ਹੈ, ਮੈਂ ਪਹਿਲੇ ਕੱਪੜੇ ਚੱਕ ਲਿਆਵਾਂ ਕੋਠੇ ਤੋਂ।
ਹਾਂ। ਨਹੀਂ, ਚੱਲਦਾ ਛੱਡ ਦੇ, ਇਹਦੇ ਕੱਪੜੇ ਕੁਪੜੇ ਲਾ ਕੇ ਤੇ ਹੀਟ ਲਾ ਕੇ ਸੁਕਾ ਲਓ ਅੱਜ।
ਹੋਰ ਕੀ।
ਤੇ ਹਰਮਨ ਚੱਲਾ ਅੰਮ੍ਰਿਤਸਰ। ਚਲੋ, ਮੈਂ ਵੀ ਚੱਲਾਂ ਦੁਕਾਨੇ ਆ। ਓਕੇ, ਲਓ ਦੇਖੀਏ। ਹਾਂਜੀ ਤਾਤਾ।
ਹੋਰ।
ਲਿਆ ਮੈਨੂੰ ਚਾਬੀ ਦੇ ਦੇ। ਤੇ ਤੁਸੀਂ ਹੁਣ
ਸਕੂਟਰ, ਅਸੀਂ ਚੱਲੇ ਅੰਮ੍ਰਿਤਸਰ।
ਓਕੇ ਓਕੇ।
ਹੈਗਾ ਮਾਤਾ ਜੀ।
ਚਲੋ।
ਮੈਂ ਬਾਈ ਲਵਾਂ ਇੱਕ ਮਿੰਟ।
ਤੇ ਆਉਣਾ ਸਵੇਰੇ ਵਾਪਸ?
ਹਾਂਜੀ।
ਚਲੋ ਲਿਆਓ ਬਾਈ।
ਸ਼ਾਮ ਪੈ ਜਾਣੀ।
ਸਕੂਟਰੀ।
ਇਹ ਵਾਕਈ।
ਸਕੂਟਰੀ ਲਵਾਤੀ ਆ ਮੈਂ, ਹੈ ਸਕੂਟਰੀ ਲਵਾਤੀ ਆ ਮੈਂ। ਮੈਂ ਤੁਰ ਕੇ ਜਾਣਾ ਦੁਕਾਨੇ, ਤੁਰ ਕੇ ਆਉਣਾ। ਆਹੋ।
ਮੈਂ ਕਿ ਵਾਕਈ ਫਲਾਈ ਕਰ
ਇਹ ਫਲਾਈ ਕਰ ਗਈ ਆ। ਸਾਰੀ ਦਿਹਾੜੀ ਉੜਦਾ ਹੀ ਰਹਿਣਾ ਆ, ਕਦੇ ਅੰਮ੍ਰਿਤਸਰ ਚਲ ਗਏ, ਕਦੇ ਲੁਧਿਆਣੇ ਚਲ ਗਏ।
ਯਾਰ, ਇੱਧਰ ਲਾਈਫ ਵਧੀਆ ਨਹੀਂ ਹੈਗੀ। ਸਾਡੇ ਦੇਖੋ ਤਾਂ ਸਵੇਰੇ ਉੱਠ ਕੇ ਪਹਿਲਾਂ
ਉਹ ਜਿੰਨੀ ਦੇਰ ਵਿਆਹ ਨਹੀਂ, ਉਨੀ ਦੇਰ ਹੀ ਇਹ ਲਾਈਫ ਆ।
ਪਹਿਲਾਂ ਕੁੜੀ ਨੂੰ ਸਕੂਲੇ ਭੇਜੋ ਹੈ, ਇੱਕ ਸਿਰਫ ਸਫਾਈ ਕਰਾਈ ਦੀ ਆ, ਕਦੀ ਬਾਥਰੂਮ ਧੋ, ਕਦੀ ਫਲਸ਼ਾਂ ਧੋ।
ਜਿੰਨੀ ਦੇਰ ਵਿਆਹ ਨਹੀਂ ਨਾ ਹੁੰਦਾ, ਉਨੀ ਦੇਰ ਹੀ ਇਹ ਲਾਈਫ ਆਈਦਾ ਬਸ।
ਉਹ ਪੱਲੂ ਦੀ ਵਰਸੜੀ ਪਾਵਾ।
ਕੀ ਉਹ ਹੁੜ ਪੈਣੀ ਆ? ਮੈਂ ਨਹੀਂ, ਮੈਂ ਬੁਲਾਉਣਾ ਨਹੀਂ ਬੱਲੂ ਨੂੰ।
ਕਿਉਂ?
ਗੁੱਸੇ ਹੋ ਗਿਆ।
ਗੁੱਸੇ, ਸਾਡੀ ਲੜਾਈ ਹੋਈ ਆ। ਚਲੋ।
ਇੱਕ ਮਿੰਟ, ਅਟੈਕ ਹੋਏਗਾ ਮਿੰਟ ਆਇਆ ਇਹਨੇ।
ਹੋ।
ਇਦਾਂ ਹੀ ਪਾ ਕੇ ਚੱਲ ਗਈ ਅੱਜ। ਚਲੋ ਠੀਕ ਆ ਜੀ, ਮੈਂ ਚੱਲਾਂ ਦੁਕਾਨੇ ਹੈ, ਮੈਂ ਚੱਲਾਂ ਦੁਕਾਨੇ। ਚੱਲ ਫੇ ਓਏ ਤੋਤੇ, ਚੱਲਦਾ ਮੈਂ।
ਪੱਲੂ, ਮੈਂ ਤੇਰੀ ਵਰਸੜੀ ਪਾ ਕੇ ਚੱਲਾਂ।
ਆ ਜਾ ਭਾਈ, ਆ ਤਾਂ ਪੱਕਾ ਹੀ ਕਹਿਣਾ ਛੋਟੇ ਭਰਾ ਜਾਂ ਭੈਣ ਦੀ ਪਾ ਕੇ ਆਣਾ।
ਆਹਾ।
ਕੀ ਹੋਇਆ ਨਾ ਬਾਹਰ ਮੈਂ ਦੱਸਾਂ ਕੀ ਹੋਇਆ ਅੱਜ। ਹਾਂ, ਵਲੌਗ ਬਣ ਕੇ ਫੇਰ ਦੱਸ ਦਿਓ।
ਸੋਹਣੀ ਲੱਗਣ ਦੀ ਨਾ।
ਚਲੋ ਚਲੋ ਠੀਕ ਆ ਫੇ, ਲਾ ਚੱਲ ਚੰਗਾ ਫੇ। ਏ ਓਏ ਓਏ, ਚੰਗਾ ਮੈਂ ਚੱਲਾਂ ਦੁਕਾਨੇ।
ਹਾਂਜੀ, ਇੱਧਰ ਬੀਬੀਆਂ ਪਈਆਂ ਸੁੱਤੀਆਂ। ਇਹ ਆਈ ਸੀ ਸਕੂਲ ਤੋਂ ਤੇ ਉਹ ਵੀ ਮੈਡਮ ਸੁੱਤੀ, ਕਹਿੰਦੇ ਠੰਡ ਲੱਗਦੀ ਆ।
ਦੱਸੋ, ਸੁੱਤੀਆਂ ਪਈਆਂ।
9 ਵਜੇ ਭਾਈ।
ਸਹੀ ਗੱਲ ਵਾ ਮੰਮੀ, ਬੱਦਲ ਤਾਂ ਬਹੁਤ ਹੋਇਆ ਆ।
ਮੀਂਹ ਆਊਗਾ।
ਗੰਦਾ ਜਿਹਾ ਮੌਸਮ ਹੋਇਆ ਪਿਆ ਆ ਸੱਚੀ ਉਦਾਂ। ਚਲੋ ਜੀ, ਫਿਰ ਮਿਲਦੇ ਆ।
ਜੀ ਟਾਈਮ ਹੋ ਗਿਆ 8:30 ਤੇ ਆਪਣੇ ਹੁਣ ਚੱਲੇ ਆ ਜੀ ਰੋਟੀ ਪਾਣੀ ਦਾ ਪ੍ਰੋਗਰਾਮ। ਪਰੌਂਠੀਆਂ, ਕਿਆ ਬਾਤ ਹੈ, ਕੜ੍ਹੀ ਨਾਲ ਪਰੌਂਠੀਆਂ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਨਾਸ਼ਤੇ ਤੇ ਰਾਤ ਦੇ। ਰਾਤ ਦੇ ਮੈਂ ਨਾਲ ਕਿਹਾ ਯਾਰ, ਤੁਸੀਂ ਤਾਂ ਗੁੱਸੇ ਨਾਲ ਨਾ ਦੇਖ ਮੇਰੇ ਵੱਲ। ਮੈਂ ਦੇਖੋ ਕਿਵੇਂ ਕਿਹਾ, ਮਿਲਦੇ ਆ ਨਾਸ਼ਤੇ ਤੇ ਰਾਤ ਦੇ। ਹਿੰਦੀ 'ਚ ਤੇ ਨਾਸ਼ਤਾ, ਰਾਤ ਦਾ ਨਾਸ਼ਤਾ। ਤੇ ਅੱਛਾ ਕੀ ਹੁੰਦਾ ਆ ਡਿਨਰ? ਇੰਗਲਿਸ਼ 'ਚ ਹੁੰਦਾ, ਹਿੰਦੀ 'ਚ ਕੀ ਕਹਿੰਦੇ ਆ? ਫਿਰ ਇਹ ਦੱਸੋ ਨਾ ਹਿੰਦੀ 'ਚ ਕੀ ਕਹਿੰਦੇ ਉਹਨੂੰ? ਫਿਰ ਨਾਸ਼ਤਾ ਹੀ ਕਹਿੰਦੇ ਆ, ਰਾਤ ਦਾ ਨਾਸ਼ਤਾ। ਚਲੋ ਠੀਕ ਹੈ ਜੀ। ਇੱਧਰ ਕੀ ਕਰ ਰਹੇ ਆ ਜੀ? ਇੱਧਰ ਰੈਸਟ ਕਰ ਰਿਹਾ ਤੇ ਇੱਧਰ ਕੁੜੀ ਪਤਾ ਨਹੀਂ ਕਰੀ ਜਾਂਦੀ। ਚਾਹ ਪੀਆਂਗੇ ਯਾਰ, ਥੋੜੀ ਜਿਹੀ ਚਾਹ ਪੀਆਂਗੇ ਨਾਲ। ਮਾਂ, ਚਾਹ ਪੀਣੀ ਆ? ਨਹੀਂ, ਆਪਾਂ ਪੀਆਂਗੇ ਬਸ। ਚਲੋ ਠੀਕ ਆ, ਬਸ ਬਸ ਬਸ, ਮੈਂ ਵੀ ਜ਼ਿਆਦਾ ਨਹੀਂ ਲੈਣਾ ਹੈਗਾ। ਹੋਰ ਹੋਰ ਚਲੋ ਲੈ ਦਿਖਾ ਕੀ ਦਿਖਾਉਣਾ। ਲਓ ਜੀ, ਆ ਗਈ ਆਪਣੀ ਰੋਟੀ। ਤੇ ਚਲੋ ਅੱਜ ਬਲੌਗ ਨਹੀਂ ਬਣਿਆ ਹੈਗਾ, ਥੋੜਾ ਬਣਿਆ ਬਲੌਗ। ਇਹ ਕੀ ਹੋਇਆ? ਆਏ ਹਾਏ, ਧਿਆਨ ਨਾਲ ਚੜ੍ਹ ਉੱਤੇ ਮੰਜੇ ਤੇ।
ਨਹੀਂ ਬੈਠ ਲੱਗੀ।
ਚਲੋ ਅੱਜ ਬਲੌਗ ਨਹੀਂ ਆਪਣਾ ਬਣਿਆ ਹੈਗਾ, ਬਲੌਗ ਅੱਜ ਪਤਾ ਨਹੀਂ ਕਿਉਂ ਥੋੜਾ ਹੀ ਬਣਿਆ, ਬਹੁਤ ਥੋੜਾ ਬਣਿਆ ਬਲੌਗ ਅੱਜ। ਹਾਂ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ, ਕੱਲ ਨੂੰ ਬਣਾਵਾਂਗੇ ਪੂਰਾ ਪੂਰਾ ਪ੍ਰੋਪਰ ਬਲੌਗ। ਕਿਉਂਕਿ ਵਿਹਲੇ ਹੁਣ ਪੀ ਰਹੇ ਆਪਾਂ ਚਾਹ। ਆ ਦੇਖੋ ਜੀ ਇੱਧਰ ਚਾਹ ਪੀਣ ਦਾ ਸਟਾਈਲ ਦੇਖੋ।
ਤੁਸੀਂ ਵੀ ਪੀ ਸਕਦੇ ਇਦਾਂ।
ਮੈਂ ਨਾ ਜਦੋਂ ਘੁੱਟ ਭਰਿਆ, ਜਦੋਂ ਚਾਹ 'ਚ ਫੂਕ ਮਾਰੀ, ਮੇਰੀ ਐਨਕ ਤੇ ਤਾਂ ਧੁੰਦ ਪੈ ਗਈ। ਆ ਗਈ।
ਤੇ ਇਹ ਇੱਕ ਮੱਖੀ ਬੜੀ
ਮੱਖੀ ਬਹੁਤ ਤੰਗ, ਐਨਕ 'ਚ ਵੜੀ ਜਾਂਦੀ ਆ।
ਇੱਕ ਮੱਖੀ ਬੜੀ ਤੰਗ ਕਰਦੀ ਆ ਤੇ ਮੱਖੀ ਨੂੰ ਉਹ ਚਾਹ ਦੇ ਵਿੱਚ ਚੁੰਨੀ ਪੈ ਗਈ ਆ ਤੇਰੀ। ਦੇਖੋ ਚਾਹ ਪੀਣ ਦਾ ਤਰੀਕਾ ਦੇਖਿਆ, ਸਿੱਖੋ ਮਾਸੀ ਆਪਣੀ ਕੋ ਕਿੱਦਾਂ ਪੀਣੀ ਚਾਹ ਜੇ ਮੱਖੀ ਤੰਗ ਕਰੇ ਤਾਂ। ਜੇ ਮੱਖੀ ਤੰਗ ਕਰੇ ਤਾਂ ਘੁੰਡ ਕੱਢ ਕੇ ਚਾਹ ਪੀਣੀ ਆ।
ਐਨਕ 'ਚ ਵੜ ਜਾਂਦੀ ਆ, ਕਿਤੇ ਅੱਖ 'ਚ ਨਾ ਵੜ ਜਾਵੇ।
ਚਲੋ ਪੀਓ ਚਾਹ ਜੀ। ਲਓ ਜੀ ਅਸੀਂ
3-4 ਦਿਨ ਹੋ ਗਏ ਸਾਡੇ ਘਰ ਮੱਖੀ ਆਈ ਆ ਇਹ।
ਇੱਕ ਦੋ ਮੱਖੀਆਂ ਹੀ ਆ, ਬਹੁਤ ਤੰਗ ਕਰਦੇ।
ਇੱਕੋ ਹੀ ਆਈ ਆ ਇਹ। ਇਹਨੇ ਜਾਂ ਤਾਂ ਆਪ ਬਾਹਰ ਨਿਕਲਣਾ ਜਾਂ ਇਹਨੇ ਮੇਰੇ ਹੱਥੋਂ ਮਰਨਾ ਹੁਣ।
ਦੇਖੋ ਕੀ ਹੁੰਦਾ।
ਗੁੱਸਾ ਬਹੁਤ ਹੈ। ਇੱਥੇ ਮੈਂ ਬੈਠੀ ਟੀਵੀ ਦੇਖਦੀ, ਘੜੀ ਕੁ ਨੱਕ ਤੇ ਬੈਠੀ ਜਾਂਦੀ ਆ। ਮੈਂ ਇੱਧਰ ਢੱਕ ਕੇ ਬੈਠੀ, ਕਿਤੇ ਨੱਕ ਤੇ ਨਾ ਵੜ ਜਾਵੇ।
ਨੱਕ ਤੇ ਪਤਾ ਕੀ ਕਰਦੀ ਆ, ਤੇ ਪਿੱਛੋਂ ਆ ਕੇ ਅੱਖ ਕਰਦੀ ਆ।
ਆਏ ਮੈਂ ਹੁਣ ਰੋਟੀ, ਮੈਂ ਜਦ ਦੀ ਰੋਟੀ ਖਾਂਦੀ, ਇੱਥੋਂ ਵੜੀ ਜਾਂਦੀ, ਇੱਥੋਂ ਵੜ ਕੇ ਇੱਥੋਂ ਨਿਕਲ ਜਾਂਦੀ ਆ, ਇੱਥੋਂ ਵੜ ਕੇ ਇੱਥੋਂ ਨਿਕਲ ਜਾਂਦੀ। ਦੱਸ।
ਇਹ ਪਤਾ ਨਹੀਂ ਤੰਗ ਕਰਨ ਆਈ ਹੈ ਇਹ।
ਮੈਂ ਅੱਖ ਦੇ ਵਿੱਚ ਖੰਡ ਰੱਖੀ ਆ।
ਫੜ ਤਾਂ ਲਈ ਆ।
ਦੇਖੋ ਜੀ, ਸ਼ਿਕਾਰੀ ਤਾਂ ਅਸੀਂ ਲਿਆ ਫੜ।
ਇਹ ਹੁਣ ਪਤਾ ਨਹੀਂ ਮਰੀ ਆ ਕਿ ਜਿੰਦੀ ਆ।
ਚੱਕੋ ਸਹੀ ਹੱਥ।
ਗੱਦਾ ਆ।
ਓਏ।
ਜਿੰਦੀ ਆ।
ਜਿੰਦੀ ਆ। ਛੱਡੋ, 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 ਛੱਡੋ।
ਨਹੀਂ, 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 ਮਾਰ ਨਹੀਂ ਮੈਂ।
ਛੱਡ ਦੋ, ਛੱਡ ਦੋ।
ਮਰ ਗਈ, ਮਰ ਗਈ, ਮਰ ਗਈ। ਛੱਡ ਦੇ, ਛੱਡ ਦੇ।
ਇਹਨੂੰ ਅੱਜ ਨਹੀਂ ਛੱਡਣਾ ਹੈਗਾ।
ਹਾਂ, ਮਰ ਗਈ।
ਹਾਏ, ਲੋ ਜੀ।
ਇਹਨੂੰ ਮਾਰਨਾ ਨਹੀਂ ਸੀਗਾ ਵੈਸੇ, ਇਹ ਹਟਦੀ ਨਹੀਂ ਸੀਗੀ, ਪੰਗੇ ਬਹੁਤ ਲੈਂਦੀ ਸੀ।
ਇੰਨਾ ਕੁ ਕੀਤਾ ਇਹਨਾਂ ਨੇ ਅੱਜ।
ਨਾਸਾ 'ਚ ਵੜਦੀ ਰਹਿੰਦੀ ਸੀਗੀ, ਸਿੱਟੋ ਉਹਨਾਂ ਦੀ ਡੈੱਡ ਬੋਡੀ।
ਆ ਬਾਹਰ ਇੱਕ ਹੋਰ ਫਿਰਦੀ ਆ।
ਹੈ?
ਆ ਬਾਹਰ ਇੱਕ ਹੋਰ ਫਿਰਦੀ।
ਆ ਲੈਂਦੋ ਅੰਦਰ ਉਹਨੂੰ ਵੀ, ਕੋਈ ਨਹੀਂ। ਅਸੀਂ ਮਾਰਨਾ ਨਹੀਂ ਚਾਹੁੰਦੇ ਸੀ ਮੱਖੀ ਨੂੰ। ਚਾਹ ਪੀਣੀ ਭਾਰੀ ਕੀਤੀ ਪਈ ਸਾਡੀ। ਚੱਲ ਹੁਣ ਲੈ ਚਾਹ ਪੀ ਲਈਏ ਪਹਿਲਾਂ ਹੁਣ।
ਇੱਥੇ ਬੈਠੀ ਸੀਗੀ, ਮੈਂ ਏਦਾਂ ਕਰਕੇ ਆਇਆ ਕਰਕੇ ਮੈਂ ਕਿਹਾ ਦੇਖਦਾ ਹੁਣ ਉਹ ਕੀਤਾ ਤਾਂ ਆ ਹੀ ਗਈ ਨੀਚੇ।
ਪਰੇ ਲਈ ਫਿਰ।
ਹਾਂ।
ਚਲੋ ਪੀ ਲਈਏ ਚਾਹ।
ਦੇਖਿਆ ਸ਼ਿਕਾਰੀ ਕਿਹੜਾ ਤਕੜਾ ਮੈਂ।
ਬੜਾ ਵੱਡਾ ਸ਼ਿਕਾਰ ਕੀਤਾ।
ਮੱਖੀ ਦਾ। 10:30 ਹੋ ਗਏ ਆ ਤੇ ਆਪਾਂ ਅੱਜ ਮੂਵੀ ਦੇਖ ਰਹੇ ਆ 10ਵੀਂ। ਇਹ ਪਹਿਲਾਂ ਵੀ ਦੇਖੀ ਇੱਕ ਵਾਰੀ ਅਸੀਂ, ਪਰ ਸਾਨੂੰ ਚੇਤਾ ਨਹੀਂ ਸੀ, ਅਚਾਨਕ ਆ ਗਈ ਮੋਰੇ ਤੇ ਮੈਂ ਕਿਹਾ ਚੱਲ ਅੱਜ ਕਾਮੇਡੀ ਇਹੀ ਦੇਖਦੇ ਆ। ਤੇ ਚਲੋ ਕਰਦੇ ਆ ਇੱਥੇ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.